ਪਹਿਲਵਾਨ ਬਣੀ ਫਿਰਦੀ।
ਤੇ ਤੇਰੀਆਂ ਕੀ ਆ?
ਆਹੀ।
ਤੂੰ ਦੱਸ ਤਾਂ ਮੈਨੂੰ।
ਮੇਰੇ ਤਾਂ ਛੋ ਲੈਣ ਵੀ ਬਣ ਗਈ, ਇਹਦੇ ਫੌ ਲੈਣ ਬਣ ਗਈ, ਵੇਖ ਲੋ।
ਪੋਲੈਂਡ ਬਣ ਗਈ, ਪੋਲੈਂਡ ਬਣ ਗਈ।
ਹਾਂ, ਵੇਖ ਲਓ।
ਜਦੋਂ ਮੇਰੀ ਉਮਰ ਚ ਗਿਆ ਨਾ ਤਾਂ ਮੇਰੇ ਨਾਲੋਂ ਦੁੱਗਣਾ ਮੋਟਾ ਹੀ ਹੋਏਗਾ।
ਆ ਦੁੱਗਣਾ ਮੋਟਾ, ਖਾ ਲੋ ਪੀ ਲੋ ਤੁਰੋ ਨਾ। ਅੱਜ ਮੈਨੂੰ ਕਹਿੰਦੀ ਮੈਂ ਚਾਰ ਗੇੜੇ ਲਾ ਲਏ ਤੇ ਸਾਹ ਸਹੀ ਏਦਾਂ ਆਈ ਵੀ ਜਿੱਦਾਂ 400 ਮੀਟਰ ਦੌੜ ਕੇ ਆਈ ਹੁੰਦੀ ਆ।
ਲਾਏ ਜਾ 400 ਮੀਟਰ ਦੌੜੀ ਆ।
ਬੱਸ ਕਰਿਆ ਕਰ, ਬੱਸ ਕਰਿਆ ਕਰ, ਰੱਬ ਥੱਲੇ ਆਣ ਕੇ ਬਹਿ ਗਿਆ ਨਾ।
ਮੱਝਾਂ ਵੀ ਚਵਾ ਕੇ ਆਈ ਆ, ਤਿੰਨ ਗੇੜੇ ਮੱਝਾਂ ਦੇ ਵੀ ਲਾ ਕੇ ਆਈ ਆ।
ਮੱਝਾਂ ਕਿੰਨੀਆਂ ਚਵਾ ਕੇ ਆਈ?
ਤਿੰਨ ਮੱਝਾਂ ਦੇ ਕੋਲੇ ਖਲੋ ਕੇ ਚਵਾ ਕੇ ਆਈ ਆ।
ਕੀ ਕੀਤਾ ਮੱਝਾਂ ਕੋ ਜਾ ਕੇ ਤੂੰ?
ਮੱਝਾਂ ਜਿਹੜੀਆਂ ਖਲੋਂਦੀਆਂ ਨਹੀਂ ਡੰਡੇ ਦੇ ਨਾਲ, ਤਾਂ ਮੈਂ ਮਹਾਰਾਜ ਦਾ ਪਾਠ ਲਾ ਕੇ ਬੈਠੀ ਤੇ ਸਾਰਾ ਦੁੱਧ ਨੇ ਚਵਾਇਆ, ਜਿਹੜੀ ਡੋਕੇ ਲੈ ਕੇ ਰੋਜ਼ ਭੱਜਦੀ ਸੀ। ਪੁੱਛ ਰਾਜੂ ਨੂੰ।
ਕਿਹੜੀ ਮੱਝ? ਕਿਹੜੀ ਮੱਝ? ਉਹਦਾ ਬਾਣੀ ਦਾ ਸਿਮਰਨ ਜਿਹਦੇ ਕੰਨਾਂ 'ਚ ਪਿਆ, ਉਹਦੇ ਨਾਲ ਤਾਂ ਵੱਡੇ ਵੱਡੇ ਹੰਕਾਰੇ ਬੰਦੇ ਲੋਟ ਆਏ ਨੇ ਤੇ ਇਹ ਮੱਝਾਂ।
ਆਹੋ, ਤੇ ਫਿਰ ਬਾਣੀ ਲਾ ਕੇ ਕੋਲੇ ਬੈਠੀ ਸਾਂ।
ਉਹ ਅਰਜਨ ਨੇ ਗਾਣੇ 'ਚ ਕਿਹਾ ਨਾ।
ਤੇ ਦੂਜੀ ਨੂੰ ਟੀਕਾ ਲਾਇਆ ਸੀ, ਦੋਵਾਂ ਦੇ ਟੀਕਾ ਲਾ ਕੇ ਤਾਂ ਵੀ ਸਾਰਾ ਚਵਾ ਕੇ ਆਈ।
ਕਹਿੰਦੇ ਹੀਰ ਸੁਣਾਉਣ ਨਾਲ ਮਾਲ ਡੰਗਰ ਰਾਜੀ ਹੋ ਜਾਂਦਾ। ਐਕਸਕਿਊਜ਼ ਮੀ, ਪਾਲੇ ਦੀ ਕੁੜੀਏ, don't be smart.